ਕੀਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ।
ਦੇਖੋ ਜੀ, ਅੱਜ ਧੰਨ ਧੰਨ ਕਿਲੇ ਵਾਲੇ ਮਹਾਰਾਜ ਜੀ, ਸੰਤ ਮਹਾਰਾਜ ਹਰਨਾਮ ਸਿੰਘ ਜੀ ਨੌਸ਼ਹਿਰਾ ਸਾਹਿਬ ਵਾਲੇ, ਉਹਨਾਂ ਦੀ ਬੜੀ ਅਪਰੰਪਾਰ ਕਿਰਪਾ ਹੋਈ ਹੈ। ਉਹਨਾਂ ਦੀ ਮਿਹਰ ਬਖਸ਼ਿਸ਼ ਸਦਕਾ ਅਸੀਂ ਵਾਹੁ ਵਾਹੁ ਆਈਲੈਟਸ ਐਂਡ ਪੀਟੀਈ ਸੈਂਟਰ ਦੀ ਸ਼ੁਰੂਆਤ ਕਰ ਰਹੇ ਹਾਂ ਅੱਜ, ਤੇ ਉਹਨਾਂ ਦੀ ਮਿਹਰ ਦੇ ਸਦਕਾ ਹੀ ਇਹ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਤੇ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਮਹਾਰਾਜ ਦੇ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਸਾਡਾ ਪਹਿਲੋਂ ਵਾਹੁ ਵਾਹੁ ਡਾਕੂਮੈਂਟ ਸੈਂਟਰ ਅੱਜ ਤੋਂ 4 ਸਾਲ ਪਹਿਲੋਂ, ਜੋ ਕਿ ਅਸੀਂ ਨੌਸ਼ਹਿਰਾ ਮੱਝਾ ਸਿੰਘ ਨੀਅਰ HDFC bank ਵਾਹੁ ਵਾਹੁ ਡਾਕੂਮੈਂਟ ਸੈਂਟਰ ਦੀਆਂ ਸੇਵਾਵਾਂ 4 ਸਾਲ ਹੋ ਗਏ ਆ, ਜੋ ਕਿ ਲੋਕਾਂ ਦੇ ਵਿੱਚ ਸਹੂਲਤ ਪ੍ਰਦਾਨ ਕਰ ਰਹੇ ਹਾਂ। ਇਸ ਵਿੱਚ ਜੋ ਵੀ ਗੌਰਮੈਂਟ ਅਦਾਰਿਆਂ ਦੇ ਨਾਲ ਸੰਬੰਧਿਤ ਡਾਕੂਮੈਂਟ ਹੈ, ਉਹ ਸਾਰਿਆਂ ਦੀਆਂ ਸੇਵਾਵਾਂ ਅਸੀਂ ਜਨਤਾ ਨੂੰ ਦੇ ਰਹੇ ਹਾਂ। ਵਾਹੁ ਵਾਹੁ ਟਿਊਸ਼ਨ ਸੈਂਟਰ ਜੋ ਸਾਡਾ 2 ਸਾਲ ਪਹਿਲੋਂ ਤੋਂ ਚੱਲ ਰਿਹਾ ਹੈ। ਟਿਊਸ਼ਨ ਸੈਂਟਰ ਜੋ ਚੱਲ ਰਿਹਾ, ਉਹ ਸਾਡੀ ਇੱਕ ਦਿਲੀ ਇੱਛਾ ਸੀ ਵੀ ਸਾਡੇ ਪੇਂਡੂ ਏਰੀਏ ਦੇ ਜੋ ਲੋਕ ਹੈ, ਉਹਨਾਂ ਨੂੰ, ਬੱਚਿਆਂ ਨੂੰ ਟਿਊਸ਼ਨ ਪੜ੍ਹਨ ਲਈ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਸੀ ਤੇ ਜੋ ਕਈ ਸ਼ਹਿਰਾਂ ਦੇ ਵਿੱਚ ਜਾਂਦੇ ਸੀ। ਉਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ 2 ਸਾਲ ਪਹਿਲੋਂ ਵਾਹੁ ਵਾਹੁ ਟਿਊਸ਼ਨ ਸੈਂਟਰ ਦੀ ਸ਼ੁਰੂਆਤ ਕੀਤੀ, ਜੋ ਕਿ ਲੋਕਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਅਸੀਂ ਵੀ ਆਪਣੇ ਤਨੋਂ ਮਨੋਂ ਲੋਕਾਂ ਦੀ ਪੂਰੀ ਸੇਵਾ ਕਰ ਰਹੇ ਹਾਂ। ਜੋ ਵੀ ਬੱਚਾ ਸਾਡੇ ਕੋਲ ਟਿਊਸ਼ਨ ਪੜ੍ਹਨ ਲਈ ਆਉਂਦਾ ਏ, ਜੋ ਫੀਸਾਂ ਨਹੀਂ ਵੀ ਦੇ ਸਕਦਾ, ਆਪਾਂ ਉਹਨਾਂ ਦੀ ਵੀ ਆਪਣੇ ਕੋਲੋਂ ਹੀ, ਆਪਣੇ ਸੈਂਟਰ ਦੇ ਵਿੱਚੋਂ ਹੀ ਯੋਗਦਾਨ ਪਾ ਕੇ ਮਦਦ ਕਰਦੇ ਹਾਂ। ਫ੍ਰੀ ਟਿਊਸ਼ਨ ਦੀ ਸੇਵਾਵਾਂ ਵੀ ਦਿੱਤੀਆਂ ਜਾਂਦੀਆਂ ਹਨ। ਟਿਊਸ਼ਨ ਦੇ ਵਿੱਚ ਸਾਡੇ ਕੋਲ ਕੁੱਲ ਸੱਤ ਸਟਾਫ ਮੈਂਬਰ ਹਨ, ਜੋ ਕਿ ਅਲੱਗ-ਅਲੱਗ ਵਿਸ਼ਿਆਂ ਨੂੰ ਟੀਚ ਕਰਾ ਰਹੇ ਨੇ।
ਮੇਰਾ ਨਾਮ ਅੰਜਲੀ ਸ਼ਰਮਾ ਹੈ। ਮੈਂ ਇੱਥੇ ਟੀਚ ਕਰਵਾਉਣੀ ਆ, ਮੈਥਸ ਸਬਜੈਕਟ ਹੈ ਮੇਰੇ ਕੋਲੋਂ। ਮੈਂ ਪਲੱਸ 2 ਕਲਾਸ ਤੱਕ ਟੀਚ ਕਰਵਾਉਣੀ ਆ ਮੈਥਸ ਬੱਚਿਆਂ ਨੂੰ। ਮੇਰੇ ਕੋਲ ਇੱਥੇ 60 ਪਲੱਸ ਸਟੂਡੈਂਟਸ ਨੇ ਜਿਹੜੇ ਇੱਥੇ ਪੜ੍ਹ ਰਹੇ ਨੇ ਇਸ ਟਾਈਮ। ਬਹੁਤ ਅੱਛਾ ਐਕਸਪੀਰੀਅੰਸ ਹੈ, ਬਹੁਤ ਅੱਛੀਆਂ ਫੈਸਿਲਿਟੀਜ਼ ਨੇ, ਸਟਾਫ ਜੋ ਹੈ, ਮੇਰੇ ਕੁਲੀਗਸ ਨੇ, ਬਹੁਤ ਅੱਛੇ ਨੇ, ਮਤਲਬ ਇੱਕ ਫਰੈਂਡਲੀ ਇਨਵਾਇਰਨਮੈਂਟ ਹੈ ਔਰ ਬੱਚਿਆਂ ਦੇ ਨਾਲ ਵੀ ਬੜਾ ਮਤਲਬ ਬਹੁਤ ਅੱਛਾ ਇੱਕ ਬਾਉਂਡ ਹੈ ਸਾਡਾ, ਬਹੁਤ ਅੱਛਾ ਐਕਸਪੀਰੀਅੰਸ ਹੈ। ਉਹ ਟਿਊਸ਼ਨ ਇੱਕ ਤਾਂ ਸਾਡੇ ਕੋਲ ਪ੍ਰਾਇਮਰੀ ਪੋਰਸ਼ਨ ਹੈ, ਸੈਕਸ਼ਨ ਹੈ ਪੂਰਾ, ਔਰ ਪਲੱਸ ਸਾਡੇ ਕੋਲ ਸੀਨੀਅਰ ਸੈਕੰਡਰੀ ਵੀ ਕਲਾਸਿਸ ਨੇ, ਐਜ਼ ਵੈਲ ਐਜ਼ ਇਹਦੇ ਨਾਲ CSS centre ਵੀ ਹੈ, ਜਿੱਥੋਂ ਕਿ ਸਾਰੇ ਤਰ੍ਹਾਂ ਦੇ ਤੁਸੀਂ ਆਧਾਰ ਕਾਰਡ, ਇਹ ਉਹ, ਮਤਲਬ ਇਸ ਚੀਜ਼ਾਂ ਨਾਲ ਰਿਲੇਟਡ ਤੁਸੀਂ ਸਾਰੀਆਂ ਚੀਜ਼ਾਂ ਦੀ ਫੈਸਿਲਿਟੀ ਵੀ ਹੈ ਸਾਡੇ ਕੋਲ ਇੱਥੇ, ਮਤਲਬ ਇਹ ਸਾਰੀਆਂ ਚੀਜ਼ਾਂ ਵੀ ਬਣਦੀਆਂ। ਔਰ ਰੱਬ ਦੀ ਦਇਆ ਦੇ ਨਾਲ ਵੱਧਦੇ ਹੋਏ, ਤਰੱਕੀ ਵੱਧਦੀ ਹੋਈ, ਅਸੀਂ ਅੱਜ ਇੱਕ ਹੋਰ ਨਵਾਂ ਜਿਹੜਾ ਸੈਂਟਰ ਹੈ, ਉਹ ਨਾਲ ਐਡ ਔਨ ਹੋਣ ਜਾ ਰਿਹਾ, ਜਿਸ ਦਾ ਮਤਲਬ ਕਿ ਵਾਹੁ ਵਾਹੁ ਪੀਟੀਈ ਆਈਲੈਟਸ ਸੈਂਟਰ, ਜੋ ਅਸੀਂ ਅੱਜ ਨਿਊ ਸੈਂਟਰ ਐਡ ਔਨ ਕੀਤਾ ਹੈ ਆਪਣੇ ਸੈਂਟਰ 'ਚ, ਉਹਦੀ ਅੱਜ ਓਪਨਿੰਗ ਹੈ ਸਾਡੇ। ਅਸੀਂ ਚਾਹੁੰਦੇ ਹਾਂ ਕਿ ਮਤਲਬ ਵੱਧ ਤੋਂ ਵੱਧ ਜਿਹੜੇ ਲੋਕ ਆ, ਉਹ ਸਾਡੇ ਨਾਲ ਜੁੜਨ ਔਰ ਮੇਨ ਮੋਟਿਵ ਸਾਡਾ ਐਜੂਕੇਸ਼ਨ ਨੂੰ ਲੈ ਕੇ ਹੈ ਕਿ ਬੱਚੇ, ਪੇਰੈਂਟਸ ਜਿਹੜੇ ਆ, ਉਹ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਥੋੜ੍ਹਾ ਜਿਹਾ ਜਾਗੂ ਹੋਣ ਕਿ ਮਤਲਬ ਉਹਨਾਂ ਨੂੰ ਪੜ੍ਹਾਈ ਦੇ ਵੱਲ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ ਔਰ ਬੱਚੇ ਸਾਡੇ ਨਾਲ ਜੁੜ ਸਕਣ, ਲੋਕ ਸਾਡੇ ਨਾਲ ਜੁੜ ਸਕਣ ਔਰ ਜਿੰਨੀਆਂ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਹੈ ਨਾ, ਔਰ ਉਹ ਬੱਚੇ ਔਰ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਲੈ ਸਕਣ ਉਸ ਚੀਜ਼ ਨੂੰ।
ਤੇ ਵਾਹੁ ਵਾਹੁ ਟਿਊਸ਼ਨ ਸੈਂਟਰ ਨੌਸ਼ਹਿਰੇ ਟੀਚ ਕਰਦਾ ਜੀ। ਤੇ ਅਸੀਂ ਇੱਥੇ ਪ੍ਰਾਇਮਰੀ ਦੇ ਟੀਚਰ ਹਾਂ, ਫਸਟ ਤੋਂ ਲੈ ਕੇ 8th ਤੱਕ ਮੇਰੇ ਕੋਲ ਤੇ ਪਾਲਜੀਤ ਮੈਮ ਨੇ ਇੱਧਰ ਦੇ ਇੰਚਾਰਜ। ਤੇ ਸਾਨੂੰ ਇੱਥੇ ਬਹੁਤ ਵਧੀਆ ਲੱਗਦਾ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੇ ਵਿੱਚ ਇੰਜੋਇਮੈਂਟ ਕਰਨਾ। ਪਲੱਸ ਅਸੀਂ ਵੀ ਇੱਥੇ ਆ ਕੇ ਬੱਚਿਆਂ ਕੋਲ ਬਹੁਤ ਜ਼ਿਆਦਾ ਸਿੱਖਦੇ ਹਾਂ, ਆਪਣਾ ਬੱਚਿਆਂ ਦੇ ਨਾਲ ਬੌਂਡ ਬਣਾਉਂਦੇ ਹਾਂ। ਤੇ ਸਾਡਾ ਮੰਨਣਾ ਇਹ ਹੈ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਬੈਸਟ ਐਜੂਕੇਸ਼ਨ ਦੇਵਾਂਗੇ ਤੇ ਆਉਣ ਵਾਲਾ ਭਵਿੱਖ ਜਿਹੜਾ ਸਾਡੇ ਬੱਚੇ, ਇੰਡੀਆ ਵਾਸਤੇ ਬਹੁਤ ਵਧੀਆ ਹੋਵੇਗਾ। ਵੀ ਜਿੰਨੇ ਬੱਚੇ ਸਾਡੇ ਐਜੂਕੇਸ਼ਨ ਇੱਥੋਂ ਲੈਂਦੇ ਨੇ, ਉਹ ਵਧੀਆ ਵਧੀਆ ਜੌਬਸ ਕਰਨ ਤੇ ਸਾਡੇ ਇੰਡੀਆ ਦਾ ਨਾਂ ਰੋਸ਼ਨ ਕਰਨ। Thank you sir.
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਾਲਜੀਤ ਕੌਰ ਹੈ ਤੇ ਅਸੀਂ ਇੱਥੇ ਟਿਊਸ਼ਨ ਸੈਂਟਰ, ਵਾਹੁ ਵਾਹੁ ਟਿਊਸ਼ਨ ਸੈਂਟਰ ਦੇ ਵਿੱਚ ਬੱਚਿਆਂ ਨੂੰ ਟੀਚ ਕਰਵਾਉਂਦੇ ਹਾਂ। ਸਾਡੇ ਕੋਲ ਨਰਸਰੀ ਤੋਂ ਲੈ ਕੇ 12th class ਤੱਕ ਬੱਚੇ ਆਉਂਦੇ ਹੈਗੇ ਆ ਤੇ ਅਸੀਂ ਸਾਰਿਆਂ ਨੂੰ ਮਤਲਬ ਵਧੀਆ ਐਜੂਕੇਸ਼ਨ ਦੇ ਕੇ ਆਉਣ ਵਾਲੇ ਟਾਈਮ ਵਾਸਤੇ ਬੱਚਿਆਂ ਨੂੰ ਤਿਆਰ ਕਰਨੇ ਆ। ਤੇ ਅੱਜ ਸਾਡੇ ਪੀਟੀਈ ਤੇ ਆਈਲੈਟਸ ਦਾ ਸੈਂਟਰ ਜਿਹੜੇ ਉਹਦੀ ਓਪਨਿੰਗ ਹੈਗੀ ਹੈ ਤੇ ਅਸੀਂ ਉਹਦੇ ਵਾਸਤੇ ਸਾਰੇ ਇਕੱਠੇ ਹੋਏ ਹਾਂ ਔਰ ਨਾਲ ਹੀ ਨਾਲ ਸਾਡੀ ਪੇਰੈਂਟਸ ਟੀਚਰ ਮੀਟਿੰਗ ਵੀ ਸੀ ਅੱਜ, ਜੋ ਕਿ ਅਸੀਂ ਅੱਜ ਅਟੈਂਡ ਕੀਤੀ ਹੈਗੀ ਹੈ। ਤੇ ਪੇਰੈਂਟਸ ਆਏ ਸੀਗੇ, ਇੰਟਰੈਕਟ ਹੋਏ ਤੇ ਨਾਲੇ ਸਾਨੂੰ ਪਤਾ ਲੱਗਾ ਕਿ ਬੱਚੇ ਜਿਹੜੇ ਹੈਗੇ ਆ ਉਹ ਮਤਲਬ ਕਿ ਕਿੱਥੇ ਸਟੈਂਡ ਕਰਦੇ ਆ। ਉਹਨਾਂ ਦੀ ਅਸੀਂ ਸਾਰੀ ਜਿਹੜੀ ਹੈਗੀ ਸੀ ਪ੍ਰੋਬਲਮ, ਉਹਨਾਂ ਨੇ ਸਾਨੂੰ ਦੱਸੀ, ਅਸੀਂ ਆਪਣੀ ਦੱਸੀ। ਤੇ ਅੱਜ ਮਤਲਬ ਪੇਰੈਂਟਸ ਟੀਚਰ ਮੀਟਿੰਗ ਵੀ ਸੀ ਤੇ ਨਾਲ ਸਾਡੀ ਆਈਲੈਟਸ ਤੇ ਪੀਟੀਈ ਦੀ ਸੈਂਟਰ ਦੀ ਓਪਨਿੰਗ ਵੀ ਸੀ।
ਇੱਥੇ ਆਈਲੈਟਸ ਸੈਂਟਰ ਦੀ ਓਪਨਿੰਗ ਕੀਤੀ ਹੈ ਤੇ ਆਪਾਂ ਆਪਣੇ ਇਲਾਕੇ ਦੇ ਨਿਵਾਸੀਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਜ਼ਰੂਰ ਇੱਥੇ ਇੱਕ ਵਾਰੀ ਵਿਜ਼ਿਟ ਕਰੋ। ਇੱਥੇ ਸਕਸੈਸ ਰੇਟ ਬਿਲਕੁਲ 100% ਹੈ। ਇੱਥੋਂ ਦੇ ਬੱਚੇ ਬਹੁਤ ਹੀ ਕਾਬਲ ਨੇ ਔਰ ਉਹਨਾਂ ਨੇ ਬਹੁਤ ਹੀ ਅੱਛੀਆਂ ਜੋਬਸ ਵਿੱਚ ਵੀ ਇਹ ਆਪਣੇ ਸਕੋਰਸ ਵਧੀਆ ਕੀਤੇ ਨੇ।
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ। ਮੇਰਾ ਬੇਟਾ ਜੋ ਥਰਡ ਕਲਾਸ ਵਿੱਚ ਪੜ੍ਹ ਰਿਹਾ ਹੈ, ਉਹ ਵਾਹੁ ਵਾਹੁ ਟਿਊਸ਼ਨ ਸੈਂਟਰ ਨੌਸ਼ਹਿਰਾ ਮੱਝਾ ਸਿੰਘ ਤੋਂ ਟਿਊਸ਼ਨ ਲੈ ਰਿਹਾ ਹੈ ਤੇ ਇਸ ਟਿਊਸ਼ਨ ਸੈਂਟਰ ਦਾ ਸਟਾਫ ਵੈਲ ਕੁਆਲੀਫਾਈਡ ਹੈ। ਇੱਥੇ ਕਮਰੇ ਫੁੱਲੀ ਏਅਰ ਕੰਡੀਸ਼ਨ, ਬੱਚਿਆਂ ਨੂੰ ਪੂਰੀ ਸਹੂਲਤ ਦਿੱਤੀ ਜਾਂਦੀ ਹੈ। ਤੇ ਦੂਸਰੀ ਗੱਲ ਇਹ ਕਿ ਸਟਾਫ ਬੱਚਿਆਂ ਦੇ ਨਾਲ ਬਹੁਤ ਹੀ ਕੋਆਪਰੇਟ ਕਰਦਾ ਹੈ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਪੜ੍ਹਾ ਰਿਹਾ ਹੈ। ਮੈਂ ਇਹ ਚਾਹਾਂਗਾ ਕਿ ਮੇਰਾ ਬੇਟਾ 10ਵੀਂ ਕਲਾਸ ਤੱਕ ਇਸ ਟਿਊਸ਼ਨ ਸੈਂਟਰ ਤੱਕ ਹੀ ਪੜ੍ਹਾਈ ਕਰੇ। ਮੇਰਾ ਬੇਟਾ ਜੋ ਲਗਾਤਾਰ ਇੰਪਰੂਵਮੈਂਟ ਉਹਦੇ ਵਿੱਚ ਦੇਖਣ ਨੂੰ ਆਈ ਹੈ, ਉਹਦੀ ਹੈਂਡ ਰਾਈਟਿੰਗ ਵਿੱਚ, ਉਹਦੇ ਪੜ੍ਹਾਈ ਲਿਖਾਈ ਦੇ ਸਮਝਣ ਦੇ ਤਰੀਕੇ ਵਿੱਚ। ਇੱਥੇ ਪ੍ਰੈਕਟੀਕਲ ਤਰੀਕੇ ਨਾਲ ਬੱਚਿਆਂ ਨੂੰ ਸਮਝਾਇਆ ਜਾਂਦਾ ਹੈ। ਇਹ ਨਹੀਂ ਕਿ ਰੱਟਾ ਰਵਾ ਕੇ ਜਾਂ ਕਿਸੇ ਤਰੀਕੇ ਨਾਲ, ਬਿਲਕੁਲ ਪ੍ਰੈਕਟੀਕਲ ਤਰੀਕੇ ਨਾਲ ਸਮਝਾ ਕੇ ਚੰਗੀ ਤਰ੍ਹਾਂ ਬੱਚੇ ਨੂੰ ਫਿਰ ਅੱਗੇ ਪੜ੍ਹਾਇਆ ਜਾ ਰਿਹਾ ਹੈ।
ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਹੋਇਆ ਜੀ ਇੱਥੇ ਸਰਦਾਰ ਭੁਪਿੰਦਰ ਸਿੰਘ ਦੇ ਵਾਹਵਾ ਸੈਂਟਰ ਦੇ ਵਿੱਚ ਜੋ ਗੁੜੀਆ ਪੜ੍ਹ ਰਹੀ ਆ, ਉਹਨਾਂ ਦੀ ਜਿਹੜੀ ਰਾਈਟਿੰਗ ਮਟੀਰੀਅਲ ਦੇ ਵਿੱਚ ਹੈਂਡ ਰਾਈਟਿੰਗ ਦਾ ਮਟੀਰੀਅਲ ਜਿਹੜਾ ਉਹ ਅੱਗੇ ਨਾਲੋਂ ਕਾਫੀ ਇੰਪਰੂਵ ਹੋਇਆ ਤੇ ਸਟੱਡੀ ਦਾ ਉਹਦਾ ਫਲੋ ਅੱਗੇ ਨਾਲੋਂ ਵਧੀਆ ਹੋਇਆ ਜੀ। ਹਾਂਜੀ, ਖੁਸ਼ੀ ਹੋਈ ਹੈ ਜੀ, ਭਾਈ ਹੋਣਾਂ ਨੇ ਆਈਲੈਟਸ ਸੈਂਟਰ ਦਾ ਵੀ ਨਾਲ ਕੰਮ ਸ਼ੁਰੂ ਕੀਤਾ ਆ। ਮਹਾਰਾਜ ਤਰੱਕੀਆਂ ਬਖਸ਼ੇ ਇਹਨਾਂ ਨੂੰ ਜੀ ਤੇ ਬੱਚਿਆਂ ਦਾ ਫਿਊਚਰ ਇੱਥੋਂ ਵਧੀਆ ਬਣ ਕੇ ਵਧੀਆ ਨਿਕਲੇਗਾ ਜੀ। ਮੈਂ ਤੇ ਇੱਥੇ ਲੋਕਲ ਨਿਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਵੀ ਤੁਸੀਂ ਭੁਪਿੰਦਰ ਸਿੰਘ ਦੇ ਵਾਹੋ ਵਾਹੋ ਟ੍ਰੇਨਿੰਗ ਸੈਂਟਰ ਦੇ ਵਿੱਚ ਅਤੇ ਆਈਲੈਟਸ ਸੈਂਟਰ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜ ਕੇ ਉਹਨਾਂ ਦਾ ਵਧੀਆ ਬੈਂਡਸ ਲੈ ਕੇ ਫੋਰਨ ਦੇ ਵਿੱਚ ਉਹਨਾਂ ਨੂੰ ਸਟੱਡੀ ਦਾ ਵਧੀਆ ਫਿਊਚਰ ਬਣਾ ਸਕੋਗੇ।
ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।